ਟਾਈਮਿੰਗ ਦਾ ਕੋਈ ਚੱਕਰ ਨਹੀਂ ਹੈਗਾ, ਹਾਲੇ ਤੁਹਾਡਾ ਫਸਟ ਟ੍ਰਾਇਲ ਆ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਸਮਝ ਆ ਗਈ? ਸਿਰਫ ਤੁਸੀਂ ਨੇ ਚਾਰ ਚੱਕਰ ਪੂਰੇ ਕਰਨ ਦੀ ਕੋਸ਼ਿਸ਼ ਕਰਨੀ ਆ, ਜੇ ਨਹੀਂ ਵੀ ਹੋਣਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਸਰ। ਠੀਕ ਹੈ ਜੀ, ਇੱਕ ਵਾਰ ਤੁਹਾਨੂੰ ਆਈਡੀਆ ਆ ਜਾਏਗਾ ਕਿ ਤੁਸੀਂ ਹੁਣ ਸਟਾਰਟਿੰਗ ਕਿੱਥੋਂ ਕਰ ਰਹੇ ਹੋ। ਓਕੇ ਜੀ। ਫੋਨ ਇੱਕ ਮੇਰਾ ਕਿੱਥੇ ਆ? ਹਾਂਜੀ, ਰੈਡੀ? Yes sir. ਹਾਂਜੀ, ready boy? Yes sir. How the josh?
High sir.
ਇਹ ਆਪਣਾ ਕੋਡ ਵਰਡ ਆ। ਰੈਡੀ?
ਸਲੀਨ ਵੀਰੇ।
How the josh?
ਦੇਖੋ, ਬਸ ਏਦਾਂ ਹੀ ਕਰਨਾ ਨਾ, ਹੈਨਾ?
ਵਿਸਲ ਵੱਜੂਗੀ, ਵਿਸਲ ਤੇ ਹੀ ਕਾਰਵਾਈ ਕਰਨੀ ਆ। ਤਿੰਨ ਵਾਰ ਬੋਲੂੰਗਾ ਮੈਂ how the ਜੋਸ਼, ਠੀਕ ਹੈ? How the josh? Yes sir. How the josh? Yes sir. How the josh? Yes sir. ਉੱਥੋਂ ਖੜ ਕੇ ਸ਼ੁਰੂ ਕਰ ਦਈਏ। ਲਓ ਜੀ ਗਰਲਸ, ਕਲੈਪਿੰਗ ਨਾਲ ਬੱਚਿਆਂ ਦਾ ਜੋਸ਼ ਬਣਾਓ, ਠੀਕ ਹੈ, ਜਦੋਂ ਉਹ ਆਣਗੇ। ਸਰਦਾਰੋ, ਕਰਵ ਚ ਹੋ ਜਾ, ਧਿਆਨ ਰੱਖੀ ਮਾੜਾ ਜਿਹਾ। ਤੁਸੀਂ ਉੱਪਰੋਂ ਖੜ ਕੇ ਦੇਖਿਓ, ਉੱਪਰੋਂ ਗੋਲ। ਤੁਸੀਂ ਭੱਜੋਗੇ, ਆਪਣਾ ਪਤਾ ਲੱਗ ਜਾਊ। 400 ਮੀਟਰ। ਕੋਲ ਲਿਆ, ਕੋਲ ਲਿਆ। Very good, very good, very good, ਬਹੁਤ ਵਧੀਆ। ਸ਼ਾਬਾਸ਼, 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 ਬਹੁਤ ਵਧੀਆ। Very good.
ਇਹ ਦੋਸਤੋ ਪੰਜਾਬ ਪੁਲਿਸ ਵਾਲੇ ਬੱਚੇ ਆ ਜੀ, ਨਵਾਂ ਬੈਚ ਹੈ ਤੇ ਇਹਨਾਂ ਦਾ ਅੱਜ ਫਸਟ ਟ੍ਰਾਇਲ ਆ ਬੱਚਿਆਂ ਦਾ। ਸ਼ਾਬਾਸ਼ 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 ਸ਼ਾਬਾਸ਼, ਟਰੈਕ ਦੇ ਨਾਲ ਹੋ ਕੇ, Very good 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 good, ਬਹੁਤ ਵਧੀਆ। ਟਾਈਮਰ ਚੱਲ ਰਿਹਾ ਨਾ? ਬਸ ਠੀਕ ਹੈ। ਅੱਜ ਇਹਨਾਂ ਬੱਚਿਆਂ ਦੇ ਇਸ ਟਾਈਮ ਨੋਟ ਕਰਨਾ ਆਪਾਂ ਨੇ, ਕਿੰਨਾ ਟਾਈਮ ਆਊ ਕਿੰਨਾ ਨਹੀਂ। ਤੇ ਤੁਸੀਂ ਵੀ ਦੋਸਤੋ ਪੰਜਾਬ ਪੁਲਿਸ ਦੀ ਭਰਤੀ ਹੋਣ ਦੇ ਲਈ ਤੁਹਾਨੂੰ ਪਤਾ ਪੇਪਰ ਤੇ ਫਿਜ਼ੀਕਲ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਦੋਨਾਂ ਤੇ ਆਪਣਾ ਪੂਰਾ ਜਿਹੜਾ ਹੁਣੇ ਤੋਂ ਧਿਆਨ ਰੱਖੋ। ਓਏ ਦੋਨੋਂ ਆਪਣੀ ਅਕੈਡਮੀ ਦੇ ਵਿੱਚ ਤੁਹਾਨੂੰ ਦੋਨੋਂ ਫੈਸਿਲਿਟੀਆਂ ਮਿਲ ਜਾਂਦੀਆਂ ਨੇ, ਤੁਸੀਂ ਪੇਪਰ ਤੇ ਗਰਾਊਂਡ ਦੋਨਾਂ ਦੀ ਜਿਹੜੀ ਆ ਤਿਆਰੀ ਇੱਕੋ ਜਗ੍ਹਾ ਤੇ ਰਹਿ ਕੇ ਕਰ ਸਕਦੇ ਹੋ। ਸ਼ਾਬਾਸ਼ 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 ਸ਼ਾਬਾਸ਼, ਚੱਲ ਪਹਿਲਵਾਨ ਓਏ।
ਮੈਨੂੰ ਕਹਿ ਕੇ ਗਿਆ ਵਾ, ਮੈਂ ਇੱਕ ਦੋ ਹੀ ਆਵਾਂਗੇ ਵਿੱਚ।
ਬਹੁਤ ਵਧੀਆ ਬਹੁਤ ਵਧੀਆ, ਤੀਸਰਾ ਚੱਕਰ ਸ਼ੁਰੂ।
2 ਦਿਨ ਪੈ ਜਾਣਗੇ।
ਓਏ ਚਲੋ ਦੋਨੋਂ। ਪੇਰੈਂਟਸ ਇਹ ਵੀਡੀਓ ਜ਼ਰੂਰ ਦੇਖਣ, ਆਪਣਾ ਆਪਣਾ ਬੱਚਾ ਜ਼ਰੂਰ ਦੇਖਣ ਕਿ ਉਹਨਾਂ ਦਾ ਬੱਚਾ ਕਿੱਥੇ ਹੈ ਤੇ ਉਹਨਾਂ ਦੀ ਟਾਈਮਿੰਗ ਆ ਜਿਹੜੀ ਤੁਹਾਡੇ ਬੱਚੇ ਦੀ ਕਿੰਨੀ ਆਈ ਆ। ਤੁਸੀਂ ਨੀਚੇ ਕਮੈਂਟ ਦੇ ਵਿੱਚ ਜ਼ਰੂਰ ਮੈਨੂੰ ਲਿਖੋ ਕਿ ਸਾਡੇ ਬੱਚੇ ਦੀ ਇੰਨੀ ਟਾਈਮਿੰਗ ਆਈ ਆ। ਸ਼ਾਬਾਸ਼ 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 ਸ਼ਾਬਾਸ਼, ਟਰੈਕ ਦੇ ਨਾਲ ਹੋ ਕੇ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਲੈ ਵੀ ਲਾ ਲਿਆ, ਟਾਈਮ ਹੋ ਗਿਆ ਆਪਣਾ। ਜਸਲੀਨ
ਬੈਟਰੀ ਲੋ ਹੋ ਗਈ ਸਰ ਦੇ ਫੋਨ ਦੀ। ਜਸਲੀਨ।
ਚਲੋ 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 ਚਲੋ।
ਸਰ ਦੇ ਫੋਨ ਦੀ ਬੈਟਰੀ ਲੋ ਹੋ ਗਈ।
ਬੰਦ ਤਾਂ ਨਹੀਂ ਹੋਣਾ?
ਪਤਾ ਨਹੀਂ।
ਕਿਵੇਂ?
ਬੈਟਰੀ ਲੋ ਹੋ ਗਈ ਤੁਹਾਡੇ ਫੋਨ ਦੀ।
ਬੈਟਰੀ ਲੋ? ਕੋਈ ਨਹੀਂ,
ਕਿਸੇ ਹੋਰ ਦਾ ਫੋਨ ਦੇਖ ਲੈਣੇ ਨਹੀਂ ਤਾਂ।
ਚੱਲ ਰਿਹਾ?
ਹਾਂ, ਚੱਲ ਤਾਂ ਰਿਹਾ ਜੀ।
ਕੋਈ ਨੀ। ਪੂਰਾ ਕਰਨਾ ਪੁੱਤ, ਜਿੰਨਾ ਮਰਜ਼ੀ ਟਾਈਮ ਆਵੇ, ਕੋਈ ਪ੍ਰੋਬਲਮ ਨਹੀਂ ਹੈਗੀ। ਕਰ ਸ਼ੁਰੂ। ਇਹ ਆਪਣੇ ਇੰਸਪੈਕਟਰ ਸਾਹਿਬ ਦਾ ਮੁੰਡਾ ਏ, ਪਰ ਇੱਥੇ ਮੇਰੇ ਲਈ ਸਾਰੇ ਬਰਾਬਰ ਹੈ ਜੀ। ਠੀਕ ਹੈ ਜੀ, ਕੋਈ ਕਾਂਸਟੇਬਲ ਦਾ ਮੁੰਡਾ ਹੈ, ਚਾਹੇ ਕੋਈ ਇੰਸਪੈਕਟਰ ਦਾ ਮੁੰਡਾ ਹੈ, ਚਾਹੇ ਇੱਥੇ ਕੋਈ ਨਾਰਮਲ ਘਰੋਂ ਆ, ਆਪਣੇ ਲਈ ਸਾਰੇ ਇੱਕ ਬਰਾਬਰ ਹੈ। ਸਾਰਿਆਂ ਨੂੰ ਇੱਕੋ ਲਾਈਨ ਦੇ ਵਿੱਚ ਟ੍ਰੇਨਿੰਗ ਮਿਲਦੀ ਹੈ, ਕੋਈ ਪਾਰਸ਼ੈਲਿਟੀ ਨਹੀਂ ਕਿਸ ਤਰ੍ਹਾਂ ਦੀ। ਚਲੋ ਚਲੋ ਚਲੋ। ਰਨਿੰਗ ਕੈਂਪ ਹੀ ਸਤਰੀ। ਚਲੋ ਬੋਏ। ਪੂਰਾ ਕਰੋ, ਪੂਰਾ ਕਰੋ, ਇੱਕ ਰਹਿ ਗਿਆ। ਚੱਲ ਚੱਲ ਚੱਲ। 6
ਚੱਲ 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 ਚੱਲ।
6 1 6।
ਨਿਬੜ ਗਈ ਤੇਰਾ?
ਹਾਂ ਹਾਂ।
ਤੂੰ ਪਹਿਲੇ ਸੇ।
ਸ਼ਾਬਾਸ਼ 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 ਸ਼ਾਬਾਸ਼, ਬਹੁਤ ਵਧੀਆ। 6:15 ਮੁੰਡੇ ਦੀ ਟਾਈਮਿੰਗ ਹੈ ਜੀ। ਹਾਂ, ਤੇਰੀ 6। Very good. 6:20।
Sir ਕੋ ਸਾਹਿਬ ਕੋ ਲੈ ਲੈਣਾ ਕੋਈ ਮਾੜੇ ਟੱਚ ਕੀਤੀ ਕਹਿੰਦਾ ਟਾਈਮਿੰਗ।
6:30, ਤੇਰੀ ਵੀ 6:30। ਮੇਰੇ ਕੋਲ ਆਣਾ ਇੱਧਰ ਬੋਏ। 6:40, 6:42, 6:47, 6:50, 6:53। ਲਾਸਟ ਤੱਕ, ਲਾਸਟ ਤੱਕ ਬੋਏ। 7 ਮਿੰਟ। 7:10, 7:12, 7:15, 7:18, 7:20, 7:23, 7:30। ਪੂਰੇ ਕਰਨੇ ਆ ਚਾਰ ਚੱਕਰ ਸਾਰੇ ਨੇ। 7:33, 7:36, 7:40, 7:45, 7:47, ਇੱਕ ਰਹਿ ਗਿਆ। 7:55, 8 ਮਿੰਟ, 8:02, 8:08, 8:10, 8:15, 8:22, 8:26। ਚਲੋ ਚਲੋ ਚਲੋ। 8:36। ਕੋਲ ਲਿਆ, ਕੋਲ ਲਿਆ। ਜਲਦੀ ਜਲਦੀ ਕੰਪਲੀਟ ਕਰੋ। 8:45, 8:47, 8:50। ਚਲੋ ਬॉयਜ਼ ਚਲੋ। ਆ ਦਿਖਾ ਦੇ ਹਾਲਤ ਪਿੱਛੇ ਵਾਲਿਆਂ ਦੀ। ਚਲੋ ਚਲੋ ਚਲੋ। ਇਹੀ ਸੀ ਰਾਤ।
ਹਾਂਜੀ।
9:20,
ਓ ਹੋ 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 ਹੋ।
9:25, 9:25 ਜੀ ਚਾਰ ਚੱਕਰ। ਆ ਜਾ ਜਾ, ਲਾਸਟ ਤੱਕ, ਲਾਸਟ ਤੱਕ, ਲਾਸਟ। ਚੱਲ। 9:35 ਚ ਮੁੰਡਾ ਆਇਆ। ਗੀਤਕਾਰੀ ਨਿਕਲ ਗਈ ਸਾਰੀ। ਚਲੋ ਕਰੋ, ਚਲੋ, ਬਸ ਤਿੰਨ ਹੋਰ ਰਹਿ ਗਏ, ਉਹਨਾਂ ਮੋਟੀਵੇਟ ਕਰੋ, ਬਸ ਕੰਮ ਹੋ ਗਿਆ। ਚਲੋ ਬੋਏ, ਆ ਜਾਓ ਆ ਜਾਓ। 9:55, ਲਾਸਟ ਤੱਕ, ਲਾਸਟ ਤੱਕ।
ਇੱਕ ਰਹਿ ਗਿਆ ਐਂਡ ਵਾਲਾ ਬਸ।
10 10, 10 12।
ਇੱਕ ਆ ਗਿਆ ਜੀ ਲਾਸਟ।
ਚੱਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ। ਕਿਆ ਗੁੱਡ।
ਆਹ ਮੁੰਡੇ ਦਾ ਗਰਾਊਂਡ ਵੀ ਪਹਿਲਾ ਦਿਨ ਸੀਗਾ ਜੀ।
ਪਹਿਲਾ ਦਿਨ ਸੀ, 10.5 ਮਿੰਟ ਟਾਈਮ ਹੈਗਾ ਜੀ ਮੁੰਡੇ ਦਾ। ਬਹੁਤ ਵਧੀਆ, ਇੱਕ ਸਾਥ ਦੋ ਵਾਰ ਕਲੈਪਿੰਗ ਗਰਲਸ ਇਹਨਾਂ ਦੀ।
ਕਰਦਾ ਹੀ ਬੰਦ।
ਬਸ ਹੁਣ।